ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Welcome YouTube channel Malkeet Kachura. ਅੱਜ ਤੁਹਾਨੂੰ ਮੈਂ ਬਾਰਿਸ਼ ਦਾ ਮੌਸਮ ਦਿਖਾਵਾਂਗਾ ਤੇ ਕਿੱਦਾਂ ਗਰਮੀ ਨੇ ਲੱਕ ਤੋੜਿਆ ਹੋਇਆ ਸੀ ਤੇ ਕਾਫੀ ਕੜਾਕੇਦਾਰ ਗਰਮੀ ਪੈ ਰਹੀ ਸੀ ਤੇ ਹੁਣ ਮੌਸਮ ਦੀ ਬਹੁਤ ਠੰਡਕ ਆ ਤੇ ਮੌਸਮ ਬਹੁਤ ਖੂਬਸੂਰਤ ਆ ਤੇ ਬੱਦਲਵਾਹੀ ਤੇ ਹੋਰ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਸਾਰੇ ਪੰਛੀ, ਜੋ ਵੀ ਮਨੁੱਖ, ਜੋ ਵੀ ਜੀਵ ਜੰਤੂ ਨੇ, ਸਾਰੇ ਖੁਸ਼ ਹੋ ਰਹੇ ਹਨ ਕਿ ਵਾਕਿਆ ਰੱਬ ਨੇ ਬਾਰਿਸ਼ ਪਾ ਦਿੱਤੀ ਹੈ ਤੇ ਸਾਰੇ ਹੀ ਦੇਖਾ ਜਾਵੇ ਤਾਂ ਖੁਸ਼ ਹਨ। ਤੁਹਾਨੂੰ ਮੈਂ ਵੀਡੀਓ ਵੀ ਦਿਖਾਵਾਂਗਾ ਘੁਮਾ ਕੇ ਸਾਰੇ ਇਲਾਕੇ ਦੀ ਕਿ ਵੇਖੋ, ਨਿੰਮੀ ਨਿੰਮੀ ਬਾਰਿਸ਼ ਪੈ ਰਹੀ ਹੈ ਤੇ ਮੌਸਮ ਬਹੁਤ ਖੂਬਸੂਰਤ ਹੈ। ਇੱਧਰ ਵੀਰ ਆ ਰੇਤਾ ਰੂਤਾ ਭਰਦੇ ਹੈਗੇ ਆ, ਟਰੈਕਟਰ ਦੇ ਚੰਗੇ ਗੀਤ ਗੂਤ ਲਗਾਉਂਦੇ ਹੈਗੇ ਆ। ਤੁਹਾਨੂੰ ਮੌਸਮ ਬਾਰੇ ਦਿਖਾਉਂਦਾ ਹਾਂ। ਆਹ ਆਪਣਾ ਮੁਰਗੀ ਪਾਲਣ ਦਾ ਫਾਰਮ ਹੈ ਤੇ ਦੇਸੀ ਮੁਰਗੀ ਪਾਲੀ ਜਾਂਦੀ ਹੈ, FFG। ਆਹ ਦੇਖੋ ਮੌਸਮ, ਇੱਧਰ ਮੱਝਾਂ ਦਾ ਹਰਾ ਚਾਰਾ ਬੀਜਿਆ ਹੋਇਆ ਹੈ। ਆਹ ਦੇਖੋ, ਮੇਰਾ ਪਿੰਡ ਹੈ ਢਾਣੀ ਫੂਲਾ ਸਿੰਘ। ਅੱਜ ਗਰਮੀ ਤੋਂ ਰਾਹਤ ਮਿਲੀ ਹੈ ਤੇ ਸਾਰੇ ਹੀ ਜੀਵ ਜੰਤੂ ਖੁਸ਼ ਹਨ। ਆਹ ਦੇਖੋ, ਇੱਧਰ ਕੁੱਤੇ ਵੀ ਤੁਲਾ ਨੱਚ ਰਹੇ ਹਨ ਕਿ ਵਾਕਿਆ ਹੀ ਅੱਜ ਬਾਰਿਸ਼ ਪੈ ਰਹੀ ਹੈ ਤੇ ਇਹਨਾਂ ਨੂੰ ਵਧੀਆ ਲੱਗ ਰਹੀ ਹੈ। ਆਹ ਦੇਖੋ, ਪੰਛੀ ਵੀ ਉੱਡ ਰਹੇ ਹਨ, ਤਾਰਾਂ ਦੇ ਉੱਪਰ ਚੜ੍ਹ ਰਹੇ ਹਨ। ਇੱਧਰ ਝੋਨਾ ਵੀ ਹਰਾ ਭਰਾ ਖੜਿਆ ਹੈ। ਦੇਖਾ ਜਾਵੇ ਤਾਂ ਸਾਰੇ ਹੀ ਖੁਸ਼ ਹਨ, ਕੋਈ ਵੀ ਇਨਸਾਨ ਹੈ ਜਾਂ ਕੋਈ ਜੀਵ ਜੰਤੂ। ਛੋਟੀ ਛੋਟੀ ਕਣੀ ਪੈ ਰਹੀ ਹੈ। ਬਹੁਤ ਵਧੀਆ ਮੌਸਮ ਹੈ। ਕਈ ਵਾਰੀ ਤਾਂ ਹੁੰਦਾ ਜ਼ਿਆਦਾ ਹਨੇਰ ਹੁੰਦਾ ਹੈ ਤੇ ਨਾਲ ਹੀ ਬਾਰਿਸ਼ ਕੜਾਕੇਦਾਰ ਹੁੰਦੀ ਹੈ, ਪਰ ਉਹ ਕਈਆਂ ਨੂੰ ਨੁਕਸਾਨ ਵੀ ਕਰ ਜਾਂਦੀ ਹੈ ਤੇ ਕਈ ਵਿਚਾਰਿਆਂ ਗਰੀਬਾਂ ਲੋਕਾਂ ਦਾ ਕੰਮ ਵੀ ਔਖਾ ਹੋ ਜਾਂਦਾ ਹੈ ਰਹਿਣ ਬਹਿਣ ਲਈ। ਤੇ ਇਹ ਛੋਟੀ ਛੋਟੀ ਕਣੀ ਪੈ ਰਹੀ ਹੈ, ਠੰਡਕ ਜਿਹਾ ਮੌਸਮ ਹੈ ਤੇ ਬਹੁਤ ਹੀ ਖੂਬਸੂਰਤ ਮੌਸਮ ਹੈ।
ਇੱਧਰ ਦੇਖੋ ਵੀਰੋ, ਹੋਰ ਵੀ ਖੂਬਸੂਰਤ ਨਜ਼ਾਰਾ ਹੈ। ਦੇਖੋ, ਆਹ ਕਿਸਾਨ ਨੇ ਵੇਲੇ ਪਾਣੀ ਨਹੀਂ ਲਗਾਇਆ ਹੈਗਾ ਪੱਠਿਆਂ ਨੂੰ। ਦੇਖੋ, ਆਪਣੇ ਆਪ ਹੀ ਹੁਣ ਪਾਣੀ ਲੱਗ ਜਾਣਾ ਹੈ ਬਾਰਿਸ਼ ਨਾਲ। ਇੱਧਰ ਦੇਖੋ, ਜੰਤਰ ਬੀਜਾ ਹੋਇਆ ਹੈ ਕਿਸਾਨ ਨੇ। ਜੰਤਰ ਦੇਖੋ ਕਿੱਡਾ ਹਰਾ ਭਰਾ ਖੜਿਆ ਹੈ, ਖੂਬਸੂਰਤ ਜੰਤਰ, ਬਹੁਤ ਨਜ਼ਾਰੇਦਾਰ ਜੰਤਰ ਹੈ। ਇਹ ਨਾਲ ਇੱਧਰ ਸਤਲੁਜ ਦਰਿਆ ਹੈ। ਆਹ 2 ਸਾਲ ਹੋ ਗਏ ਨੇ ਪਾਣੀ ਆਏ ਨੂੰ, ਪਿੱਛੇ ਕਾਫੀ ਇਲਾਕਾ ਤਾਂ ਡੁੱਬ ਗਿਆ ਸੀ। ਹੁਣ ਪਤਾ ਨਹੀਂ ਬਾਰਿਸ਼ਾਂ ਬੁਰਸ਼ਾਂ ਤਾਂ ਪੈ ਰਹੀਆਂ ਨੇ, ਪਰ ਦੇਖੋ ਹੁਣ ਕੀ ਬਣਦਾ ਹੈਗਾ ਆ। ਪਾਣੀ ਤਾਂ ਲੱਗਦਾ ਜ਼ਰੂਰ ਆਵੇਗਾ ਪਿੱਛੇ, ਕਿਉਂਕਿ ਬਾਰਿਸ਼ਾਂ ਹੀ ਕਾਫੀ ਪੈ ਰਹੀਆਂ ਹਨ। ਪਰ ਤੁਹਾਨੂੰ ਮੈਂ ਮੌਸਮ ਬਾਰੇ ਜਾਣਕਾਰੀ ਦੇ ਰਿਹਾ ਹਾਂ। ਅੱਜ ਦੇਖਾ ਜਾਏ ਤਾਂ ਗਰਮੀ ਤੋਂ ਬੜੀ ਹੀ, ਬੜੀ ਹੀ ਰਾਹਤ ਹੈ ਤੇ ਨਜ਼ਾਰੇ ਮੌਸਮ ਦੇ, ਖੂਬਸੂਰਤ ਨਜ਼ਾਰੇ। ਦੇਖੋ, ਛੋਟੀ ਛੋਟੀ ਕਣੀ ਪੈ ਰਹੀ ਹੈ। ਆਹ ਕਿਸਾਨ ਨੇ ਹੁਣੀ ਝੋਨਾ ਲਗਾਇਆ ਹੈ। ਪਰਲੇ ਵੱਲ ਤਾਂ ਝੋਨਾ ਹਰਿਆ ਹਰਿਆ ਖੜਿਆ ਹੈ। ਦੇਖੋ, ਮੈਨੂੰ ਲੱਗਦਾ ਇੱਕ ਦੋ ਦਿਨ ਹੀ ਹੋ ਗਏ ਨੇ ਝੋਨਾ ਲਗਾਏ ਨੂੰ। ਕਿਸਾਨ ਨੇ ਝੋਨਾ ਲਗਾਇਆ ਹੈ। ਅੱਜ ਤੱਕ ਕੁਝ ਜੀ ਖਾਣ ਨੂੰ ਕਰਦਾ ਹੈ। ਨਜ਼ਾਰੇ ਹੀ ਨਜ਼ਾਰੇ ਹਨ ਮੌਸਮ ਦੇ। ਉਹ ਜਿਵੇਂ ਸਾਬਰ ਕੋਟੀ ਦਾ ਗੀਤ ਨਹੀਂ ਹੈਗਾ, ਪੈਂਦੀ ਬਰਸਾਤ ਹੋਵੇ, ਸੱਜਣਾਂ ਨੇ ਆਉਣਾ ਹੋਵੇ, ਪਹਿਲੀ ਮੁਲਾਕਾਤ ਹੋਵੇ, ਸਾਉਣ ਦਾ ਮਹੀਨਾ ਹੋਵੇ, ਪੈਂਦੀ ਬਰਸਾਤ ਹੋਵੇ, ਸੱਜਣਾਂ ਨੇ ਆਉਣਾ ਹੋਵੇ, ਪਹਿਲੀ ਮੁਲਾਕਾਤ ਹੋਵੇ। ਸਾਉਣ ਦਾ ਮਹੀਨਾ ਹੋਵੇ, ਪੈਂਦੀ ਬਰਸਾਤ ਹੋਵੇ, ਸੱਜਣਾਂ ਨੇ ਆਉਣਾ ਹੋਵੇ, ਪਹਿਲੀ ਮੁਲਾਕਾਤ ਹੋਵੇ। ਬਸ ਇੰਨਾ ਕੁ ਗੀਤ ਹੀ ਆਉਂਦਾ ਆ। ਵਾਹ ਜੀ ਵਾਹ, ਮੌਸਮ ਦੇ ਬਹੁਤ ਖੂਬਸੂਰਤ ਨਜ਼ਾਰੇ ਆ। ਪੱਠੇ ਹਰੇ ਭਰੇ ਦਿਖ ਰਹੇ ਆ। ਬਸ ਮੈਂ ਵੀ ਹੁਣ ਭਿੱਜ ਰਿਹਾ ਜ਼ਿਆਦਾ ਤੇ ਵੀਡੀਓ ਹੁਣ ਮੈਂ ਇੰਨੀ ਕੁ ਬਣਾ ਰਿਹਾ ਹਾਂ ਬਸ ਹੁਣ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਮਨੁੱਖ ਜੀਵ ਜੰਤੂ ਖੁਸ਼ ਰਹਿਣ ਤੇ ਗਰਮੀ ਤੋਂ ਬਚਦੇ ਰਹਿਣ। ਜੇ ਵੀਡੀਓ ਚੰਗੀ ਲੱਗੀ ਹੋਏ ਤੇ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।